ਰਸਨਾ ਗਾਓ ਮੇਰੀ ਰਸਨਾ, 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 ਗਾਓ ਮੇਰੀ ਰਸਨਾ। ਵਾਹਿਗੁਰੂ। ਸਾਰੀਆਂ ਸੰਗਤਾਂ ਵਾਹਿਗੁਰੂ। ਚੇਤਨਾ ਹੈ ਤੋ ਚੇਤ ਲੈ। ਵਾਹਿਗੁਰੂ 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 ਵਾਹਿਗੁਰੂ। ਵਾਂਝੇ ਨਹੀਂ ਰਹਿਣਾ, ਅੱਖਾਂ ਬੰਦ, ਮਨ ਜੋੜ ਕੇ ਵਾਹਿਗੁਰੂ।
ਚੇਤਨਾ ਹੈ ਤੋ ਚੇਤ ਲੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਿਸ ਦਿਨ ਹੈ ਪ੍ਰਾਨੀ।
ਵਾਹਿਗੁਰੂ ਵਾਹਿਗੁਰੂ।
ਛਿਨ ਛਿਨ ਓਤ ਬਿਹਾਤ ਹੈ। ਫੂਟੈ ਘਟ ਜਿਉ ਪਾਣੀ ਪਾਣੀ। ਛਿਨ ਛਿਨ ਓਤ ਬਿਹਾਤ ਹੈ। ਫੂਟੈ ਘਟ ਜਿਉ ਪਾਣੀ। ਫੂਟੈ ਘਟ ਜਿਉ ਪਾਣੀ।
ਗਾਓ ਮੇਰੀ ਰਸਨਾ, ਗਾਓ ਮੇਰੀ ਰਸਨਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ। ਮਾਥੈ ਛਤਰ ਧਰੈ, ਜਾ ਕੀ ਥੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਧਰੈ। ਨੀਚਹਿ ਊਚ ਕਰੇ ਮੇਰਾ ਗੋਬਿੰਦ ਕਾਮ ਤੇ ਨਾ ਟਰੈ। ਨਾਮਦੇਵ ਕਬੀਰ ਤਲੋਚਨ ਸਦਨਾ ਸੈਣ ਤਰੈ।
ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਉਹ ਕੀ ਕੁਝ ਕਰ ਸਕਦਾ? ਕਹਿੰਦੇ ਸਭ ਸਰਦਾ ਉਹਨੂੰ। ਕਈ ਵਾਰੀ ਆਪਾਂ ਕਹਿੰਦੇ ਆ ਨਾ, ਬੰਦਾ ਬੜਾ ਸਰਦਾ ਪੁੱਜਦਾ ਉਹ ਐਡਾ ਵਿਆਹ ਕਰ ਗਿਆ। ਕਹਿੰਦੇ ਬੰਦਾ ਹੈਲੀਕਾਪਟਰ ਲੈ ਆਇਆ, ਫਲਾਣਾ ਬੰਦਾ ਦਸ ਕਰੋੜ ਦੀ ਗੱਡੀ ਲੈ ਆਇਆ। ਆਪਾਂ ਪਤਾ ਕੀ ਕਹਿੰਦੇ ਆ? ਉਹ ਭਾਈ ਸਰਦਾ ਪੁੱਜਦਾ, ਚਾਹੇ ਜਹਾਜ਼ ਲੈ ਆਵੇ, ਸਰਦਾ। ਹਰ ਜੀਉ ਤੇ ਸਭੈ ਸਰੈ। ਕਹਿੰਦੇ ਰੱਬ ਸਭ ਸਰਦਾ, ਉਹਨੂੰ ਸਭ ਕਰ ਸਕਦਾ। ਕਹਿੰਦੇ ਕੁਦਰਤ ਬੜੀ ਬੇਅੰਤ ਹੈ, ਜੋ ਮਰਜ਼ੀ ਲੈ ਲਓ ਇਹਦੇ, ਸਭ ਸਰਦਾ, ਜੋ ਮਰਜ਼ੀ ਕਰਾ ਲਓ। ਪਰ ਤੂੰ ਮੰਗਦਾ ਕੀ ਹੈ, ਡਿਮਾਂਡ ਕੀ ਹੈ? ਜੋ ਮੰਗੈ ਠਾਕੁਰ ਆਪਣੇ। ਹੁਣ ਪੰਗਾ ਇਹ ਹੈ, ਢਿੱਡ ਮੰਗੇਗਾ ਏਡਾ ਸਾਰਾ ਢਿੱਡ ਲੱਗ ਜਾਣਾ, ਡੌਲੇ ਮੰਗੇਗਾ ਡੌਲੇ ਵੀ ਆ ਜਾਣਗੇ। ਨਾ ਤੇ ਡੌਲੇ ਏਦਾਂ ਉੱਤੋਂ ਡਿੱਗਦੇ ਐ ਵੀ ਤੇਰੇ ਸਿੱਧੇ ਆ ਕੇ ਫਿੱਟ ਹੋ ਜਾਣਗੇ। ਅਰਦਾਸ ਕਰ ਲੈ ਡੌਲਾ ਫਿੱਟ ਹੋ ਜੂ। ਤੇ ਨਾ ਕੋਈ ਸਰਾਫ ਇਹੋ ਜਿਹਾ ਲੱਗਦਾ ਵੀ ਬਾਹ ਉੱਤੋਂ ਢਿੱਡ ਆਊ ਤੇਰੇ ਲੱਗ ਜੂ ਆ ਕੇ। ਜੇ ਢਿੱਡ ਵਧਿਆ, ਇਹਨੂੰ ਵਧਾਉਣ ਤੇ ਵੀ ਬੜਾ ਟਾਈਮ ਲੱਗਦਾ, ਤੇ ਜੇ ਡੌਲੇ ਬਣੇ ਨੇ ਤੇ ਬਣਾਉਣ ਤੇ ਵੀ ਟਾਈਮ ਲੱਗਦਾ ਹੈ। ਕਿਤੇ ਲਾਇਕੀ ਤੇਰੀ ਹੈ ਤੇ ਦੂਜੇ ਪਾਸੇ ਨਲਾਇਕੀ ਵੀ ਤੇਰੀ ਹੈ। ਗਿਆਨ ਵੀ ਤੇਰਾ ਹੈ, ਅਗਿਆਨ ਵੀ ਤੇਰਾ ਹੈ। ਤੇ ਲੈ ਜੋ ਮਰਜ਼ੀ ਲੈ, ਜੋ ਮੰਗ ਹੈ, ਇੱਛਾ ਕੀ ਹੈ ਤੇਰੀ, ਸਹੀ ਚੱਲਣਾ ਤੇ ਗਲਤ ਚੱਲਣਾ। ਗੁਰਮੁਖੋ, ਆਹ ਨੈਟ ਹੈ, ਫੇਸਬੁੱਕਾਂ ਲਾ ਲਓ, ਯੂਟਿਊਬ ਲਾ ਲਓ, ਭਰਿਆ ਪਿਆ। ਹੁਣ ਮਰਜ਼ੀ ਤੇ ਤੇਰੀ ਹੈ ਵੀ ਵੇਖਣਾ ਕੀ ਹੈ, ਤੇਰੇ ਹੀ ਦਿਮਾਗ ਤੇ ਹੈ। ਤੂੰ ਵੇਖਦਾ ਕੀ ਹੈ, ਤੇਰਾ ਇੰਟਰਸਟ ਕਿਹੜੀ ਚੀਜ਼ 'ਚ। ਅੱਗੇ ਵਧਣ ਵਾਲੇ ਬੰਦੇ ਅੱਗੇ ਵਾਲਿਆਂ ਵੱਲ ਵੇਖਦੇ ਨੇ। ਇੱਥੇ ਰੁਕ ਜਿਓ, ਸੁਣ ਲਿਓ ਗੱਲ ਧਿਆਨ ਨਾਲ। ਬਨੂੜ 'ਚ ਬੈਠਾ ਹੈ, ਆਪਣਾ ਹੁਲਕੇ 'ਚ ਬੈਠੇ ਹੋ, ਤੂੰ ਚਲਿਆ ਜਾ ਚੰਡੀਗੜ੍ਹ, ਕੋਠੀ ਪਾ ਲੈ, ਫਲੈਟ ਲੈ ਲੈ। ਤੇਰੇ ਚਾਰ ਦੋਸਤ ਨੇ, ਤਾਸ਼ਾਂ ਖੇਡਦੇ ਸੀ ਹੁਲਕੇ 'ਚ ਬਹਿ ਕੇ, ਅੱਧਾ ਅੱਧਾ ਘੰਟਾ ਸਾਰਿਆਂ ਨਾਲ ਲਾਇਆ ਕਰ ਰੋਜ਼। ਕਿਵੇਂ ਆ ਫਿਰ ਪਿੰਡ 'ਚ, ਕਿਵੇਂ ਆ, ਕਿਹਦਾ ਕਿਵੇਂ ਹੋ ਗਿਆ ਮੁੰਡਾ, ਕਿਹਦਾ ਤੁਰ ਗਿਆ, ਕਿਹਦਾ ਆ ਗਿਆ, ਕਿਹਦਾ ਐ ਹੋ ਗਿਆ, ਕਿਹਦਾ ਐ ਹੋ ਗਿਆ। ਤੂੰ ਚੰਡੀਗੜ੍ਹ ਜਾ ਕੇ ਵੀ ਹੁਲਕਾ ਨਹੀਂ ਛੱਡਿਆ। ਹੁਲ ਚੰਡੀਗੜ੍ਹ ਜਾਣ ਨੂੰ ਕੀ ਕਰੇਗਾ? ਹੁਲਕੇ ਵਾਲਾ ਹੀ ਹੈ ਅਜੇ। ਚੱਲ ਛੱਡ, ਅਮਰੀਕਾ ਚਲਿਆ ਜਾ, ਦੋ ਤਿੰਨ ਘੰਟੇ ਯਾਰਾਂ ਨਾਲ ਰੋਜ਼ ਫੋਨ ਤੇ ਲਾਇਆ ਕਰ, ਤੇਰੀ ਸੋਚ ਅਮਰੀਕਾ ਜਾ ਕੇ ਵੀ ਉਹੀ ਰਹੇਗੀ।
ਮੈਂ ਕਹਿਣਾ ਕੀ ਚਾਹੁੰਦਾ, ਪਿੰਡ ਨਹੀਂ ਛੱਡੀਦਾ, ਪਿਆਰ ਨਹੀਂ ਛੱਡੀਦਾ, ਫਿਕਰ ਨਹੀਂ ਛੱਡੀਦਾ ਪਿੰਡ ਦਾ, ਪਰ ਭਰਾਵਾ ਜੇ ਅੱਗੇ ਵਧਣਾ ਹੈ ਤੇ ਉਹਨਾਂ ਉਹਨਾਂ ਨੂੰ ਸੁਣਨਾ ਤੇ ਸਮਝਣਾ ਤੇ ਯਾਰੀ ਉਹਨਾਂ ਨਾਲ ਪਾਉਣੀ ਪਊ। ਉਹਨਾਂ ਬੰਦਿਆਂ ਨਾਲ ਦੋ ਦੋ ਘੰਟੇ ਲਾਉਣੇ ਪੈਣਗੇ ਜਿਹੜੇ ਕਿਤੇ ਅੱਗੇ ਪਹੁੰਚੇ ਹੋਏ ਹੋਣਗੇ, ਅੱਗੇ ਤੈਨੂੰ ਉਹ ਲੈ ਕੇ ਜਾਣਗੇ। ਚਿਤ ਆਵੇ ਮੇਲੀ ਉਹਨਾਂ ਪਿਆਰਿਆ, ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਗੱਜ ਕੇ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਗੱਜ ਕੇ ਗੱਜ ਕੇ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਮ ਚਿੱਤ ਆਵੇ ਜੀ, ਬੇਲੀ ਉਹਨਾਂ ਪਿਆਰਿਆਂ, ਮਿਲਿਆ ਤੇਰਾ ਨਾਮ ਚਿੱਤ ਆਵੇ, ਬੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਬੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਬੇਲੀ ਉਹਨਾਂ ਪਿਆਰਿਆਂ ਨੂੰ। ਪੜ੍ਹਨਾ ਚਾਹੀਦਾ ਹੈ ਤੇਰਾ ਨਾਮ। ਪੜੋ ਪੜੋ ਪੜੋ, ਅਰਦਾਸ ਕਰੋ। ਹਾਂਜੀ, ਮੇਲ ਲਿਓ ਮਹਾਰਾਜ ਵਿਛੜੇ ਮੇਲ ਲਿਓ, ਮੇਲ ਲਿਓ ਮਹਾਰਾਜ ਵਿਛੜੇ ਮੇਲ ਲਿਓ, ਮੇਲ ਲਿਓ ਮਹਾਰਾਜ ਵਿਛੜੇ ਮੇਲ ਲਿਓ, ਮੇਲ ਲਿਓ ਮਹਾਰਾਜ ਵਿਛੜੇ ਮੇਲ। ਪੜੋ ਪੜੋ ਮੇਲ। ਓ ਮੇਲ ਲਿਓ ਮਹਾਰਾਜ ਵਿਛੜੇ ਮੇਲ ਲਿਓ, ਮੇਲ ਲਿਓ ਮਹਾਰਾਜ ਵਿਛੜੇ ਮੇਲ ਲਿਓ, ਮੇਲ ਲਿਓ ਮਹਾਰਾਜ ਵਿਛੜੇ ਮੇਲ ਲਿਓ, ਮੇਲ ਲਿਓ। ਪੜੋ ਭੈਣੋ ਜੀ, ਮੇਲ ਲਿਓ।
ਮੇਲ ਲਿਓ ਮਹਾਰਾਜ ਵਿਛੜੇ ਮੇਲ ਲਿਓ, ਮੇਲ ਲਿਓ ਮਹਾਰਾਜ ਵਿਛੜੇ ਮੇਲ।
ਧੰਨ ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੂਤੇ ਛੂਟੈ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।